ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਤਿੰਨ ਝੋਟੀਆਂ, ਦੋ ਦੂਜਾ ਸੂਆ ਸੂਈਆਂ ਹੋਈਆਂ ਨੇ, ਇੱਕ ਗੱਭਣ ਆ ਗਈ ਤੇ ਇੱਕ ਆਪਣੇ ਕੋਲੇ ਬੈੜ ਸੂਈ ਹੋਈ। ਇਹਦੀ ਪ੍ਰੋਪਰ ਡਿਟੇਲ ਆਪਾਂ ਜਾਨਵਰ ਚਾਰ ਜਾਨਵਰਾਂ ਦੀ ਦਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ ਦਸ ਨਵੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸ਼ਾਮ ਨੂੰ ਆਪਣਾ ਚਾਰ ਵਜੇ ਦਾ ਟਾਈਮ ਆ ਵੀਡੀਓ ਕਵਰ ਕਰਨ ਦਾ। ਕੱਲੇ ਕੱਲੇ ਨਗ ਦੀ ਆਪਾਂ ਡਿਟੇਲ ਦੇਵਾਂਗੇ। ਆਜੋ ਇੱਕ ਨੰਬਰ ਤੋਂ ਕਰਦੇ ਹਾਂ ਗੱਲ। ਦੂਜਾ ਸੂਆ ਝੋਟੀ ਸੂਈ ਆ ਇਹ, ਪਲੂਣ ਨੇ ਪੰਦਰਾਂ ਕਿਲੋ ਦੁੱਧ ਪਾਇਆ ਹੋਇਆਗਾ, ਮਗਰ ਕੱਟੀ ਆ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਫੇਸ ਕੁਆਲਿਟੀ ਦੇਖ ਸਕਦੇ ਹੋ, ਰਿੰਗ ਸਿੰਗ ਆ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਸੋਲਾਂ ਕਿਲੋ ਤੱਕ ਦੁੱਧ ਇਹ ਪਾ ਦੂਗੀ ਐਤਕੀ, ਸੋਲਾਂ ਤੋਂ ਬਾਹਰ ਪਾ ਦੂਗੀ ਚੰਗੀ ਸੇਵਾ ਦੇ ਨਾਲ। ਪੂਰਾ ਉੱਚਾ ਲੰਮਾ ਵੱਡਾ ਕੱਦ ਕਾਠ ਆ, ਹੈਵੀ ਬੋਡੀ ਸਟਰਕਚਰ ਦੀ ਝੋਟੀ ਆ। ਤੋੜ ਕੇ ਦਿਖਾਵਾਂਗੇ। ਥਣ ਹੈ ਨੇੜੇ ਤੋਂ ਚੈੱਕ ਕਰ ਲਓ, ਪੂਰਾ ਸੋਹਣਾ ਥਣ ਲੱਗਿਆ ਹੋਇਆਗਾ। ਹਾਂਜੀ, ਕੱਲ ਸੂਈ ਆ ਇਹ, ਦੇਖ ਸਕਦੇ ਹੋ ਕੱਟੀ ਦਾ ਨਾੜੂਆ ਨਾਲ ਆ, ਕੱਚਾ ਨਾੜੂਆ ਨਾਲ ਆ। ਕੱਲ ਸੂਈ ਆ ਇਹ, ਮਗਰ ਕੱਟੀ ਆ, ਦੂਜਾ ਸੂਆ ਝੋਟੀ ਸੂਈ ਆ। ਤੋੜ ਕੇ ਦਿਖਾ ਪੁੱਤ। ਪੰਦਰਾਂ ਕਿਲੋ ਦੁੱਧ ਪਲੂਣ ਦਾ ਪਾਇਆ ਹੋਇਆ ਜੀ, ਕੱਲ ਸੂਈ ਆ। ਆ ਤੋਰਾ ਵਗੈਰਾ ਝੋਟੀ ਦਾ ਦੇਖ ਸਕਦੇ ਹੋ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਕਮਾਲਾ ਪੁੱਤ ਇੱਧਰ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਪੂਰੇ ਚੌੜੇ ਪਿੱਠੇ ਦੀ ਤੇ ਵੱਡੇ ਢਾਂਚੇ ਦੀ ਮਹਿ ਆ ਇਹ। ਜਿਹੜੇ ਮੇਰੇ ਵੀਰਾਂ ਨੂੰ ਇਹ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਕੇ ਇਹਦਾ ਰੇਟ ਵਗੈਰਾ ਕਨਫਰਮ ਕਰ ਲਿਓ। ਅੱਗੇ ਦੋ ਨੰਬਰ ਤੇ ਝੋਟੀ ਆ ਗਈ, ਦੂਜਾ ਸੂਆ ਸੂਈ ਆ ਜੀ, ਮਗਰ ਕੱਟੀ ਆ ਆਹ। ਇਹਦੇ ਨੀਚੇ ਹੁਣ ਅਠਾਰਾਂ ਕਿਲੋ ਦੁੱਧ ਰੈਡੀ ਆ। ਕੋਈ ਮੇਰਾ ਵੀਰ ਦੋ ਟਾਈਮ ਆ ਕੇ ਚਵਾਈ ਕਰ ਸਕਦਾ, ਅਠਾਰਾਂ ਕਿਲੋ ਦੁੱਧ ਤਿਆਰ ਮਿਲੂਗਾ। ਦੂਜਾ ਸੂਆ ਸੂਈ ਵੀ ਆ, ਅਠਾਰਾਂ ਕਿਲੋ ਦੁੱਧ ਤਿਆਰ ਆ। ਉੱਚਾ ਲੰਮਾ ਵੱਡਾ ਕੱਦ ਕਾਠ ਇਹਦਾ ਵੀ। ਪਲੂਣ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਪਾਇਆ ਹੋਇਆ ਹੈਗਾ, ਐਤਕੀ ਵੀਹ ਤੱਕ ਦੁੱਧ ਪਾ ਦੂਗੀ। ਕਾਣੇ ਦਾ ਚੱਲਣਾਗਾ ਹਜੇ। ਦੋ ਨੰਬਰ ਤੇ ਝੋਟੀ ਆ ਗਈ, ਰਿੰਗ ਸਿੰਗ ਆ, ਫੇਸ ਕੁਆਲਿਟੀ ਚੈੱਕ ਕਰ ਲਓ। ਅੱਗੇ ਥਣ ਲੇਵਾ ਨੇੜ ਤੋਂ ਚੈੱਕ ਕਰਾ ਦਿੰਦੇ ਆ, ਸੋਹਣਾ ਥਣ ਲੱਗਿਆ ਹੋਇਆਗਾ। ਆਹ ਹਵਾਨੇ ਤੇ ਬੇਂਚ ਚੈੱਕ ਕਰ ਸਕਦੇ ਹੋ, ਸੋਹਣਾ ਥਣ ਆ ਮੁੱਠੀ ਵਾਲਾ ਪੂਰਾ। ਅਠਾਰਾਂ ਕਿਲੋ ਦੁੱਧ ਰੈਡੀ ਹੈ ਜੀ ਇਹਦੇ ਥੱਲੇ। ਦੂਜਾ ਸੂਆ ਸੂਈ ਆ, ਮਗਰ ਕੱਟੀ ਆ। ਆਹ ਹਵਾਨੇ ਤੋਂ ਤੁਸੀਂ ਜੱਜਮੈਂਟ ਕਰ ਸਕਦੇ ਹੋ, ਸੋਹਣਾ ਠੋਸ ਹਵਾਨਾ ਸੂਲ ਤੋਂ ਸਟਾਰਟ ਹੁੰਦਾ। ਬਾਕੀ ਪਤਲੇ ਪਿੰਡੇ ਦੀ ਝੋਟੀ ਆ ਇਹ, ਹੈਵੀ ਬੋਡੀ ਸਟਰਕਚਰ ਆ ਪੂਰਾ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਹੈਗਾ। ਦੁੱਧ ਅਠਾਰਾਂ ਕਿਲੋ ਤਿਆਰ ਹੈ।
ਅੱਗੇ ਤਿੰਨ ਨੰਬਰ ਤੇ ਝੋਟੀ ਦੂਜਾ ਸੂਆ ਸੂ ਰਹੀ ਆ ਇਹ, ਰਿੰਗ ਸਿੰਗ ਆ। ਪਲੂਣ ਨੇ ਤੇਰਾਂ ਕਿਲੋ ਦੁੱਧ ਪਾਇਆ ਹੋਇਆਗਾ। ਥਣ ਇਹਦਾ ਵੀ ਬਹੁਤ ਸੋਹਣਾ ਗਾ, ਤੋਰ ਕੇ ਦਿਖਾਵਾਂਗੇ, ਤੋਰ ਕੇ ਦਿਖਾ ਪੁੱਤ ਨੂੰ। ਹਜੇ ਸੂਣ ਨੂੰ ਕੁਝ ਕੁ ਦਿਨ ਲੈਂਦੀ ਹੈ ਇਹ, ਚਾਰ ਪੰਜ ਦਿਨ ਹਫਤੇ ਵਾਂਗੂ ਸੂਣ ਨੂੰ ਲੈ ਜੂ ਹਜੇ। ਦੂਜਾ ਸੂਆ ਝੋਟੀ ਸੂ ਰਹੀ ਆ। ਪਹਿਲਣ ਨੇ ਤੇਰਾਂ ਕਿਲੋ ਦੁੱਧ ਪਾਇਆ ਹੋਇਆਗਾ। ਉੱਚਾ ਲੰਮਾ ਵੱਡਾ ਕੱਦ ਕਾਠ ਇਹਦਾ ਵੀ। ਆ ਤੋਰਾ ਦੇਖ ਸਕਦੇ ਹੋ ਝੋਟੀ ਦਾ, ਸੋਹਣਾ ਥਣ ਲੱਗਿਆ ਹੋਇਆਗਾ, ਸੋਹਣੀ ਤਿਆਰ ਹੁੰਦੀ ਆ ਰਹੀ ਹੈ, ਹਜੇ ਹਫ਼ਤਾ ਕੁ ਸੂਣ ਨੂੰ ਲੈ ਜੂ ਇਹ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਰਿੰਗ ਸਿੰਗ ਆ, ਦੂਜਾ ਸੂਆ ਸੂ ਰਹੀ ਆ। ਚੰਗੀ ਸੇਵਾ ਦੇ ਨਾਲ ਐਤਕੀ ਇਹ ਚੌਦਾਂ ਕਿਲੋ ਤੱਕ ਦੁੱਧ ਪਾ ਦੂਗੀ। ਤਿੰਨ ਨੰਬਰ ਤੇ ਆ ਗਈ ਜੀ ਇਹ, ਰਿੰਗ ਸਿੰਗ ਆ ਪੂਰਾ। ਅੱਗੇ ਚਾਰ।